ਸਾਰੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਪਿਆਰ ਕਰਨ ਵਾਲੇ ਸਾਰਿਆਂ ਦਾ ਅੱਜ ਸਵਾਗਤ ਕਰਦਾ। ਤੇ ਇਹ ਜਿਹੜੀ ਮੁਹਿੰਮ ਆ, ਅਸੀਂ ਪ੍ਰੇਰਿਤ ਹੋ ਕੇ, ਬੜੇ ਚਿਰ ਤੋਂ ਪ੍ਰੇਰਿਤ ਸੀ ਤੇ ਪਿਛਲੇ ਸਾਲਾਂ 'ਚ ਵੀ ਅਸੀਂ ਥੋੜਾ ਜਿਹਾ ਕੰਮ ਕੀਤਾ ਸੀ, ਪਰ ਇਸ ਵਾਰ ਅਸੀਂ ਆਪਣੇ ਪਿੰਡ ਤੋਂ, ਪਿੰਡ ਖੋਖਰ ਤਿੰਨ ਸੌ ਚੁਤਾਲੀ ਨਵੀਪੁਰ ਦੇ ਲਾਗੇ ਆ, ਜ਼ਿਲ੍ਹਾ ਗੁਰਦਾਸਪੁਰ, ਸ਼ੁਰੂਆਤ ਕੀਤੀ ਹੈ ਤੇ ਫਲਾਂ ਵਾਲੇ ਬੂਟੇ ਆ ਜਿਹੜੇ ਅਸੀਂ ਜ਼ਿਆਦਾ ਲਾਏ ਆ। ਉਸ ਤੋਂ ਬਾਅਦ ਕੀ ਹੈ ਕਿ ਹੁਣ ਸਾਡਾ ਜਿਹੜਾ ਟੀਚਾ ਵਾ ਇਸ ਵਾਰ, ਸਾਡੀ ਇੱਕ ਸੰਸਥਾ ਹੈਗੀ ਏਕਤਾ ਪੰਜਾਬ ਦੀ, ਉਹਦੇ ਵਿੱਚ ਗੁਰਕੁਲ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਆ ਤੇ ਉਹਦੇ ਚ ਅਸੀਂ ਉਹਦਾ ਸਲੋਗਨ ਰੱਖਿਆ ਏਕਤਾ ਪੰਜਾਬ ਦੀ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ, ਕਿਉਂਕਿ ਅਸੀਂ ਧਰਮ ਰਹਿਤ, ਜਾਤ ਰਹਿਤ ਤੇ ਇੱਕ ਜਿਹੜੇ ਪੰਜਾਬ 'ਚ ਆ, ਜਿਹੜੇ ਪੰਜਾਬ ਦੇ ਵਸਿੰਦੇ ਨੇ ਹੈ, ਤੇ ਅਸੀਂ ਉਹਨਾਂ ਦੇ ਨਾਲ ਰਲ ਕੇ ਪੰਜਾਬ ਨੂੰ ਵਧੀਆ ਇੱਕ ਸਮੁੱਚਾ ਤੇ ਭਾ- ਜਿਹੜਾ ਪੰਜਾਬ ਪੁਰਾਣਾ ਪੰਜਾਬ ਸੀ, ਜਿਹ 'ਚ ਇੱਕ ਦੂਜੇ ਨਾਲ ਪਿਆਰ ਸੀ, ਉਹ ਸੇਧ ਲੈ ਕੇ ਚੱਲੇ ਆ। ਤੇ ਉਹ ਸੇਧ ਜਿਹੜੀ ਆ ਰੁੱਖ ਤੋਂ ਸਟਾਰਟ ਹੁੰਦੀ ਆ, ਕਾਰਨ ਕਿ ਰੁੱਖ ਜਦੋਂ ਛਾਂ ਦਿੰਦਾ, ਇਹ ਇਹ ਨਹੀਂ ਵੇਂਦਾ ਕਿ ਇਹਦੇ ਥੱਲੇ ਕੌਣ ਬੈਠਾ ਵਾ। ਇਹਦੇ ਥੱਲੇ ਜਿਹੜਾ ਵੀ ਬਹੇਗਾ, ਉਹਨੂੰ ਉਹ ਫਲ ਵੀ ਦੇਗਾ, ਜੇ ਫਲ ਵਾਲਾ ਹੋਏਗਾ ਤੇ ਉਹਨੂੰ ਉਹ ਛਾਂ ਵੀ ਦੇਗਾ। ਸੋ ਅਸੀਂ ਜੇ ਇਹਨਾਂ ਰੁੱਖਾਂ ਵਾਂਗ ਹੀ ਹੋ ਜਾਈਏ ਤੇ ਇਹ ਅ, ਉਹਦੇ ਅਕੋਰਡਿੰਗ ਸਾਡਾ ਜਿਹੜਾ ਪੰਜਾਬ ਆ ਉਹ ਬੜਾ ਵਧੀਆ ਹੋ ਜਾਂਦਾ, ਕਿਉਂਕਿ ਆ ਪਿਛਲੇ ਦਿਨਾਂ 'ਚ ਦੇਖਿਆ ਜਾਏ ਤੇ ਬੜਾ ਭਾਈਚਾਰਕ ਜਿਹੜੀ ਸਾਂਝ ਸੀ ਉਹ ਟੁੱਟਦੀ ਨਜ਼ਰ ਆ ਰਹੀ ਸੀ, ਕਿਉਂਕਿ ਇਹਦੇ 'ਚ ਅਸੀਂ ਅਮ, ਆਪਣੇ ਜਿਹੜੇ ਸਾਡੇ ਮਿੱਤਰ ਹੈਗੇ ਨੇ, ਕਿਉਂਕਿ ਅਸੀਂ ਵੀ ਮੀਡੀਆ ਨਾਲ ਆ, ਅਸੀਂ ਵੀ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਕਿਉਂਕਿ ਅਸੀਂ ਹਰ ਉਹ ਜਿਹੜੀ ਚੀਜ਼ ਜ਼ਰੂਰਤ ਨਹੀਂ ਆ, ਅਸੀਂ ਉਹ ਵੀ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਹਾਂ ਜੀ ਆਉਂ ਹੋ ਗਿਆ, ਫਲਾਣ ਹੋ ਗਿਆ। ਇੱਕ ਬੰਦੇ ਦੇ ਬਿਆਨ ਦੇ ਨਾਲ ਸਾਰਾ ਪੰਜਾਬ ਜਿਹੜਾ ਉਹ ਅੱਗ 'ਚ ਪੈ ਚੱਲਿਆ ਸੀ, ਕਿਉਂਕਿ ਅਸੀਂ ਇੱਥੇ ਅ, ਸਾਰੇ ਇੱਕ ਆ, ਕਿਉਂਕਿ ਇਹ ਗੁਲਦਸਤਾ ਵਾ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਨੇ ਭਾਈ ਭਾਈ। ਅਸੀਂ ਨਹੀਂ ਕਿਹਾ, ਇਹ ਪੁਰਾਣਾ ਸਲੋਗਨ ਆ ਜਿਹੜਾ ਚੱਲਦਾ ਆਂਦਾ ਵਾ। ਤੇ ਹੁਣ ਇਹ ਨਹੀਂ ਕਿ ਅਸੀਂ ਮਤਲਬ ਕਿ ਅੱਜ ਕੱਲ ਜ਼ਿਆਦਾ ਪੜ੍ਹ ਲਿਖ ਗਏ ਆ ਤੇ ਜ਼ਿਆਦਾ ਹਾਈਪਰ ਹੋਈਏ। ਸੋ ਇਹ ਰੁੱਖ ਜਿਹੜੇ ਨੇ ਇਹ ਸੇਧ ਬੜੀ ਦਿੰਦੇ ਨੇ।
ਕਿਹੜੀ ਜਗ੍ਹਾ ਤੇ ਲਗਾਇਆ ਗਿਆ ਇੱਥੇ?
ਇਹ ਇੱਥੇ ਸਾਡੇ ਪਿੰਡ ਦਾ ਡਿਸਪੈਂਸਰੀ ਆ, ਮਤਲਬ ਪੰਚਾਇਤ ਨੇ ਡਿਸਪੈਂਸਰੀ ਬਣਾਈ ਸੀ ਬੜੀ ਪੁਰਾਣੀ। ਇਹਦੇ ਚ ਬਹੁਤ ਜਗ੍ਹਾ ਪਈ ਸੀ ਸਾਡੇ ਕੋਲ, ਲਗਭਗ ਇਹ ਪੰਜ ਤੋਂ ਛੇ ਕਨਾਲਾਂ ਚ ਜਗ੍ਹਾ 'ਚ ਡਿਸਪੈਂਸਰੀ ਸੀ। ਤੇ ਅਸੀਂ ਇਹਦੇ ਵਿੱਚ ਜਿਹੜੇ ਆ ਬੂਟੇ ਜਿਹੜੇ ਅਸੀਂ ਲਾਏ ਆ ਸਾਈਡ ਤੇ, ਕੱਲ ਨੂੰ ਜੇ ਇਹਦੀ ਡਿਵੈਲਪਮੈਂਟ ਵੀ ਹੁੰਦੀ ਆ ਤੇ ਇੱਕ ਜਗ੍ਹਾ ਬਿਲਕੁਲ ਖਾਲੀ ਆ। ਤੇ ਇਹਦੇ ਚ ਨਾ ਬਹੁਤ, ਕਿਉਂਕਿ ਜਦੋਂ ਪਈ ਜਗ੍ਹਾ ਹੋਏ ਤੇ ਲੋਕ ਉਹ- ਉਹਦੇ ਚ ਕੁਛ ਨਾ ਕੁਛ ਕਰ ਵੀ ਦਿੰਦੇ ਆ। ਅਸੀਂ ਇਹਦੀ ਸਫਾਈ ਕਰਕੇ ਪਹਿਲੇ ਮਿੱਟੀ ਪਾਈ ਸੀ, ਉਸ ਤੋਂ ਬਾਅਦ ਇਹ ਥੜਾ ਵੀ ਬਣਾਇਆ, ਜਿਹੜਾ ਲੋਕ ਹਸਪੀਟਲ ਆਉਂਦੇ, ਜੇ ਕਿਤੇ ਲਾਈਟ ਬੰਦ ਹੋਏ ਤੇ ਉਹ ਆਣ ਕੇ ਇੱਥੇ ਬੈਠ ਵੀ ਸਕਦੇ ਨੇ। ਸੋ ਇਹ ਇੱਕ ਸੇਧ ਆ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਆ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਸਾਰਿਆਂ ਨੇ ਸਹਿਯੋਗ ਦਿੱਤਾ ਵਾ ਤੇ ਅੱਜ ਅਸੀਂ ਜਿਹੜਾ ਵਾ ਇੱਥੇ ਮਤਲਬ ਇਹ ਕੰਮ ਕੀਤਾ। ਤੇ ਦੂਜਾ ਅਸੀਂ ਕਿਸੇ ਨੂੰ ਛੇੜਿਆ ਵੀ ਨਹੀਂ ਆ, ਜਿੰਨੇ ਜੋ ਜੋ ਇੱਥੇ ਕੀਤਾ ਸੀ ਉਹਨੂੰ ਇੱਕ ਵੀ ਚੀਜ਼ ਨੂੰ ਹੱਥ ਨਹੀਂ ਲਾਇਆ। ਅਸੀਂ ਸਿਰਫ ਜਿਹੜੀ ਪਈ ਜਗ੍ਹਾ ਸੀ ਉਹਨੂੰ ਵਰਤਿਆ, ਕਿਉਂਕਿ ਅਸੀਂ ਕਿਸੇ ਨੂੰ ਦੁਖੀ ਕਰਕੇ ਕੋਈ ਕੰਮ ਨਹੀਂ ਕਰਨਾ ਚਾਹੁੰਦੇ। ਅਸੀਂ ਸਿਰਫ ਤੇ ਸਿਰਫ ਇੱਕੋ ਸਾਡਾ ਹੀ ਸੇਧ ਹੈ ਕਿ ਅਸੀਂ ਰੁੱਖ ਲਾਣਾ ਚਾਹੁੰਦੇ ਹਾਂ। ਹੁਣ ਸਾਨੂੰ ਬਹੁਤ ਸਾਰੀਆਂ ਫੋਨ ਕਾਲਸ ਵੀ ਆ ਰਹੀਆਂ ਕਿ ਸਾਡੇ ਵੀ ਪਿੰਡਾਂ 'ਚ ਮਤਲਬ ਇਹ ਉਪਰਾਲਾ ਕਰੋ। ਅਸੀਂ ਹਰ ਪਿੰਡ 'ਚ, ਕਿਉਂਕਿ ਸਾਡਾ ਟੀਚਾ ਇੱਕ ਹਜ਼ਾਰ ਬੂਟਾ ਲਾਉਣ ਦਾ ਵਾ। ਤੇ ਅਸੀਂ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਬੂਟੇ ਤਾਂ ਹੀ ਲਾਵਾਂਗੇ ਜੇ ਤੁਸੀਂ ਪਾਲੋਗੇ ਤੇ, ਕਿਉਂਕਿ ਬੂਟੇ ਲਾਉਣੇ ਸੌਖੇ ਨੇ, ਇਹਨਾਂ ਨੂੰ ਪਾਲਣਾ ਔਖਾ ਵਾ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਾਂਗਾ ਕਿ ਆਓ ਅਸੀਂ ਰਲ ਮਿਲ ਕੇ ਇਹਦਾ ਸਹਿਯੋਗ ਦਈਏ। ਤੇ ਤੁਹਾਡਾ ਵੀ ਧੰਨਵਾਦ ਅੱਜ ਕੱਕੜ ਸਾਹਿਬ ਤੇ ਹਰੀਸ਼ ਜੀ ਦਾ, ਹਰੀਸ਼ ਜੀ ਦਾ ਤੇ ਦੂਜਾ ਕਵਲ ਜੀ ਦਾ, ਕਿ ਜਿਹੜੇ ਅੱਜ ਇੱਥੇ ਸਾਡੇ ਨਗਰ 'ਚ ਆਏ ਨੇ। ਤੁਹਾਡਾ ਸਵਾਗਤ ਆ ਤੇ ਤੁਸੀਂ ਵੀ ਯੋਗਦਾਨ ਪਾਇਆ, ਤੁਸੀਂ ਵੀ ਬੂਟੇ ਲਾਏ ਆ। ਜਿਹੜੇ ਹੁਣ ਤੁਸੀਂ ਬੂਟੇ ਲਾ ਕੇ ਗਏ ਜੇ, ਪਾਲਾਂਗੇ ਅਸੀਂ ਤੇ ਆਣ ਕੇ ਫਲ ਤੁਸੀਂ ਖਾਣਾ ਵਾ। ਧੰਨਵਾਦ ਜੀ।
ਮੇਰਾ ਨਾਂ ਜੀ ਰੁਪਿੰਦਰ ਸਿੰਘ ਗਰਾਇਆ, ਸਾਬਕਾ ਮੈਂਬਰ ਪੰਚਾਇਤ ਸਮਿਤੀ ਗੁਰਦਾਸਪੁਰ। ਅੱਜ ਪਿੰਡ ਖੋਖਰ ਦੇ ਯੂਥ ਔਰ ਪੰਚਾਇਤ ਸਾਰੇ ਮੁੱਤਬਰ ਸਾਥੀ ਗ੍ਰੀਨ ਮੁਹਿੰਮ ਦਾ ਸ਼ੁਰੂਆਤ ਕੀਤੀ ਅੱਜ ਅਸੀਂ। ਇਹ ਸਾਡੀ ਡਿਸਪੈਂਸਰੀ, ਇਹਦੇ ਲਾਗੇ ਜਿਹੜਾ ਵਿਗਾ ਥਾਂ ਆ, ਚਾਰ ਕਨਾਲਾਂ ਖਾਲੀ ਸੀ ਤੇ ਵੇਖਿਆ ਵੀ ਪੋਲੂਸ਼ਨ ਬਹੁਤ ਜ਼ਿਆਦਾ ਹੋ ਰਿਹਾ। ਅੱਜ ਤੋਂ ਜੇ ਉਹ ਪੰਜਾਹ ਸਾਲ ਪਿੱਛੇ ਨੂੰ ਜਾਈਏ ਨਾ, ਤੇ ਇਹ ਜਿਹੜਾ ਪਿੰਡ ਸਾਡਾ ਇਹ ਜੰਗਲ ਦੇ ਵਿੱਚ ਵਸਿਆ ਏ। ਹਰ ਘਰ ਦੇ ਵਿੱਚ ਪੰਜ ਪੰਜ ਛੇ ਛੇ ਫਲਦਾਰ ਔਰ ਸ਼ਾਨਦਾਰ ਦਰਖਤ ਦੀ। ਅਜੋਕੇ ਸਮੇਂ ਦੇ ਵਿੱਚ ਲੋਕਾਂ ਨੇ ਕੀ ਕੀਤਾ ਵੀ ਕਹਿੰਦੇ ਘਰਾਂ 'ਚ ਖਲਾਰਾ ਪੈਂਦਾ ਪੱਤਿਆਂ ਦਾ, ਸਾਰੇ ਦਰਖਤ ਜਿਹੜੇ ਉਹਨਾਂ ਦੀ ਕਟਾਈ ਕਰ ਦਿੱਤੀ ਹੈ ਤੇ ਉਹ ਜਿਸ ਕਰਕੇ ਨਾ ਕਿਤੇ ਬਹਿਣ ਨੂੰ ਛਾਂ ਹੀ ਆ ਤੇ ਲੋਕਾਂ ਦਾ ਜਿਹੜਾ ਸਾਹ ਆ ਗਰਮੀ ਨੇ ਤੇ ਪੋਲੂਸ਼ਨ ਨੇ ਕੁੱਟਿਆ। ਅੱਜ ਅਸੀਂ ਸੁਨੇਹਾ ਦਿੰਦੇ ਆ ਵੀ ਇੱਥੇ ਅਸੀਂ ਕੋਈ ਪੰਜਾਹ ਪੌਦੇ ਲਿਆਂਦੇ ਆ ਫਲਦਾਰ ਤੇ ਛਾਂਦਾਰ, ਤੇ ਸਾਰਿਆਂ ਨੂੰ ਸੁਨੇਹਾ ਦਿੰਦੇ ਆ ਵੀ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਛਾਂ ਵਾਲੇ ਦਰਖਤ ਲਾਓ ਤਾਂ ਕਿ ਤੁਸੀਂ ਛਾਂ ਦਾ ਆਨੰਦ ਵੀ ਮਾਣੋ ਤੇ ਆਕਸੀਜਨ ਵੀ ਸਾਨੂੰ ਜਿਹੜੀ ਪੂਰੀ ਮਿਲ ਸਕੇ।
ਕਿੰਨੇ ਨੌਜਵਾਨ ਨੇ ਅੱਜ ਤੁਹਾਡੇ ਨਾਲ ਪਿੰਡ ਦੇ ਸਾਰੇ?
ਸਾਰਾ ਨੌ ਯੂਥ ਇਸ ਕੰਮ ਨੂੰ ਤਰਜੀਹ ਦੇ ਰਿਹਾ ਜੀ। ਸਾਰੇ ਆ ਕੰਮ ਲੱਗੇ ਸੀ, ਕੋਈ ਕੱਦੂ ਕਰ ਰਿਹਾ, ਕੋਈ ਕੁਛ ਕਰ ਰਿਹਾ, ਖਾਦ ਪਾ ਰਿਹਾ, ਪਰ ਅੱਜ ਅਸੀਂ ਟਾਈਮ ਦਿੱਤਾ ਸੀਗਾ, ਸਾਰੇ ਸਾਥੀ ਨਾਲ ਨੇ ਸਾਡੇ।
ਕੀ ਕਹਿਣਾ ਚਾਹੁੰਦੇ ਹੋਰ ਵੀ ਲੋਕਾਂ ਨੂੰ?
ਹੋਰ ਲੋਕਾਂ ਨੂੰ ਅਸੀਂ ਸੁਨੇਹਾ ਦਿੰਦੇ ਆ ਭਾਈ ਇਹ ਜਿਹੜਾ ਅਹ, ਹੋ ਚੱਲਿਆ ਸਭ ਕੁਛ ਪੱਧਰਾ ਵੀ, ਅਹ, ਦੂਜਾ ਰੜਾ ਮੈਦਾਨ, ਇਹ ਵੱਧ ਤੋਂ ਵੱਧ ਦਰਖਤ ਲਾਓ। ਦਰਖਤਾਂ ਤੋਂ ਬਿਨਾ ਇੱਧਰ ਹਿਮਾਚਲ ਵੱਲ ਚੱਲ ਜਾਓ, ਲੋਕੀ ਕੀ ਕਰਨ ਜਾਂਦੇ ਆ ਉਧਰ? ਜਿਹੜਾ ਵਾਤਾਵਰਨ ਹੈ ਸਾਫ ਸੁਥਰਾ ਆ ਦਰਖਤ ਹੋਣ ਕਰਕੇ, ਪਰ ਸਾਡੇ ਲੋਕਾਂ ਨੇ ਨਾਮੋ ਨਿਸ਼ਾਨ ਹੀ ਮਿਟਾ ਦਿੱਤਾ। ਵੱਧ ਤੋਂ ਵੱਧ ਦਰਖਤ ਆਪਣੀ ਪੈਲੀ ਦੇ ਵਿੱਚ, ਆਪਣੇ ਘਰਾਂ 'ਚ, ਕਿਤੇ ਨਹੀਂ ਕੋਈ ਪੱਤਿਆਂ ਦਾ ਖਲਾਰਾ ਪੈ ਚੱਲਿਆ, ਵੱਧ ਤੋਂ ਵੱਧ ਦਰਖਤ ਘਰਾਂ ਦੇ ਵਿੱਚ ਲਾਓ।